ਤਾਂ ਤਾਂ ਨਿ ਸ੍ਰੀ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਵੇਲੇ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਠਿੰਡਾ ਪਟਨੇਰ ਆਦਿ ਸਥਾਨਾਂ ਤੋਂ ਹੁੰਦੇ ਹੋਏ ਸਰਸਾ ਵਿਖੇ ਜਾ ਪਹੁੰਚੇ ਇਸ ਸਥਾਨ ਤੇ ਮੁਸਲਮਾਨ ਫਕੀਰਾਂ ਦਾ ਬੜਾ ਭਾਰੀ ਮੇਲਾ ਲੱਗਾ ਹੋਇਆ ਸੀ ਉਸ ਮੇਲੇ ਤੇ ਫਕੀਰ ਦੂਰ ਦੂਰ ਤੋਂ ਆਏ ਹੋਏ ਸਨ ਤੇ ਫਕੀਰਾਂ ਦੀਆਂ ਕਰਾਮਾਤਾਂ ਨੂੰ ਦੇਖਣ ਵਾਸਤੇ ਆਮ ਲੋਕ ਵੀ ਆਏ ਹੋਏ ਸਨ। ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਭਾਈ ਮਰਦਾਨੇ ਸਮੇਤ ਇੱਥੇ ਆਣ ਬਿਰਾਜੇ। ਗੁਰੂ ਜੀ ਦਾ ਬਾਣਾ ਬੜਾ ਅਨੋਖਾ ਸੀ। ਕਿਉਂਕਿ ਗੁਰੂ ਜੀ ਦੇ ਬਾਣੇ ਨੂੰ ਦੇਖ ਕੇ ਇਹ ਸਮਝ ਨਹੀਂ ਆਉਂਦਾ ਸੀ ਕਿ ਇਹਨਾਂ ਦਾ ਧਰਮ ਕਿਹੜਾ ਹੈ। ਗੁਰੂ ਜੀ ਦਾ ਬਾਣਾ ਸੀ। ਪਹਿਰਾ ਵਿੱਚ ਲੱਕੜ ਦੀਆਂ ਖੜਾਵਾਂ ਸਨ ਹੱਥ ਵਿੱਚ ਡੰਡਾ ਤੇ ਮੱਥੇ ਉੱਤੇ ਤਿਲਕ ਸੀ ਗੁਰੂ ਜੀ ਦਾ ਇਹ ਪਹਿਰਾਵਾ ਨਾ ਤਾਂ ਹਿੰਦੂਆਂ ਦਾ ਸੀ ਤੇ ਨਾ ਹੀ ਮੁਸਲਮਾਨਾਂ ਦਾ ਸੀ ਤੇ ਉਹਨਾਂ ਦਾ ਰਲਵਾ ਮਿਲਵਾ ਬਾਣਾ ਦੇ ਕੇ ਲੋਕ ਗੁਰੂ ਜੀ ਦੇ ਕੋਲ ਆਣ ਖਲੋਤੇ ਤੇ ਹੌਲੀ-ਹੌਲੀ ਭੀੜ ਵੱਧਦੀ ਗਈ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕੀ ਮਰਦਾਨਿਆਂ ਰਬਾਬ ਛੇੜ ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ ਰੱਬੀ ਰੂਹ ਗੁਰੂ ਨਾਨਕ ਦੇਵ ਜੀ ਨੇ ਵਾਹਿਗੁਰੂ ਜੀ ਦੀ ਉਸਤਤ ਵਿੱਚ ਸ਼ਬਦ ਉਚਾਰਨ ਕੀਤਾ ਤੇ ਗੁਰੂ ਜੀ ਦੇ ਸ਼ਬਦ ਨਾਲ ਐਸਾ ਰੰਗ ਬਣਿਆ ਕਿ ਫਕੀਰਾਂ ਦੇ ਜਲਸੇ ਦੀ ਭੀੜ ਕੱਟ ਗਈ ਤੇ ਲੋਕ ਗੁਰੂ ਜੀ ਦੇ ਸਤ ਸੰਗ ਵਿਚ ਆਣ ਕੇ ਬੈਠ ਗਏ ਸਰਸੇ ਦੇ ਫਕੀਰ ਆਪਣੇ ਆਪ ਨੂੰ ਕਰਾਮਾਤੀ ਪੀਰ ਖਵਾਉਂਦੇ ਸਨ ਉਹ ਧਾਗੇ ਤਵੀਤ ਤੇ ਮੰਤਰਾ ਰਾਹੀ ਲੋਕਾਂ ਨੂੰ ਰਾਜੀ ਕਰਨ ਦੀ ਗੱਲ ਕਰਦੇ ਸਨ ਉਹ ਲੋਕਾਂ ਨੂੰ ਆਖਦੇ ਸਨ ਕਿ ਅਸੀਂ ਖੁਦਾ ਦੇ ਮਿੱਤਰ ਹਾਂ ਤੇ ਖੁਦਾ ਸਾਡੇ ਹੁਕਮਾਂ ਨੂੰ ਮੰਨਦਾ ਹੈ ਬਿਮਾਰ ਲੋਕ ਉਹਨਾਂ ਦੇ ਕੋਲ ਆਉਂਦੇ ਸਨ ਤੇ ਉਹ ਕਈਆਂ ਦੇ ਜਾਦੂ ਕਰਦੇ ਤੇ ਕਈਆਂ ਨੂੰ ਜਾਦੂ ਪਾਉਂਦੇ ਸਨ ਪਖੰਡ ਦਾ ਜਿਹੜਾ ਬੋਲ ਬਾਲਾ ਸੀ ਉਹ ਬੜਾ ਜ਼ਿਆਦਾ ਸੀ ਪੀਰਾਂ ਦੇ ਮੁਖੀ ਪੀਰ ਬਹਾਵਲ ਤੇ ਖਵਾਜਾ ਅਬਦੁਲ ਸ਼ੁਕਰ ਗੁਰੂ ਨਾਨਕ ਦੇਵ ਜੀ ਦੇ ਬਾਰੇ ਸੁਣ ਕੇ ਬੜੇ ਗੁੱਸੇ ਵਿੱਚ ਆ ਗਏ ਤੇ ਗੁਰੂ ਜੀ ਦੇ ਕੋਲ ਆਣ ਪਹੁੰਚੇ ਗੁਰੂ ਜੀ ਉਸ ਵੇਲੇ ਲੋਕਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਨਾ ਕੋਈ ਹਿੰਦੂ ਹੈ ਤੇ ਨਾ ਹੀ ਕੋਈ ਮੁਸਲਮਾਨ ਹੈ ਬੰਦੇ ਨੂੰ ਹਮੇਸ਼ਾ ਖੁਦਾ ਨੂੰ ਯਾਦ ਰੱਖਣਾ ਚਾਹੀਦਾ ਹੈ ਨੇਕੀ ਤੇ ਸੱਚਾਈ ਤੇ ਰਾਹ ਤੇ ਚੱਲਣ ਨਾਲ ਮਨੁੱਖ ਨੂੰ ਮੁਕਤੀ ਮਿਲਦੀ ਹੈ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਪੀਰ ਬਹਾਵਲ ਨੇ ਗੁੱਸੇ ਵਿੱਚ ਗੁਰੂ ਜੀ ਨੂੰ ਪੁੱਛਿਆ ਕਿ ਤੂੰ ਹਿੰਦੂ ਹੈ ਜਾਂ ਮੁਸਲਮਾਨ ਹੈ ਤਾਂ ਗੁਰੂ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ ਕਿ ਨਾ ਤਾਂ ਮੈਂ ਹਿੰਦੂ ਹਾਂ ਤੇ ਨਾ ਹੀ ਮੈਂ ਮੁਸਲਮਾਨ ਮੈਂ ਤਾਂ ਇੱਕ ਖੁਦਾ ਦਾ ਬੰਦਾ ਹਾਂ ਜਿਹੜਾ ਕਿ ਸਿਰਫ ਇੱਥੇ ਖੁਦਾ ਦੀ ਬੰਦਗੀ ਕਰਨ ਵਾਸਤੇ ਆਇਆ ਹਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਪੀਰ ਬਹਾਵਲ ਹੋਰ ਜ਼ਿਆਦਾ ਜਿੜ ਗਿਆ ਤੇ ਉਸ ਨੇ ਆਪਣੀਆਂ ਸ਼ਕਤੀਆਂ ਨਾਲ ਗੁਰੂ ਜੀ ਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਪਰ ਗੁਰੂ ਜੀ ਨੇ ਜਿਵੇਂ ਹੀ ਪੀਰ ਬਹਾਵਲ ਵੱਲ ਅੱਖ ਭਰ ਕੇ ਦੇਖਿਆ ਤਾਂ ਪੀਰ ਬਹਾਵਲ ਦੇ ਸਭ ਯੰਤਰ ਮੰਤਰ ਤੇ ਸ਼ਕਤੀਆਂ ਖਤਮ ਹੋ ਗਈਆਂ ਜਿਸ ਤੋਂ ਬਾਅਦ ਪੀਰ ਬਹਾਵਲ ਗੁਰੂ ਜੀ ਨੂੰ ਆਖਣ ਲੱਗਾ ਕਿ ਅਸੀਂ ਤੇਰੇ ਨਾਲ ਗੋਸ਼ਟੀ ਕਰਨਾ ਚਾਹੁੰਦੇ ਹਾਂ ਕਿਉਂਕਿ ਤੂੰ ਲੋਕਾਂ ਨੂੰ ਉਪਦੇਸ਼ ਦਿੰਦਾ ਫਿਰਦਾ ਹੈ ਤੇ ਅਸੀਂ ਤੈਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੂੰ ਕਿਹੜੀ ਤਪੱਸਿਆ ਜਾਂ ਯੋਗ ਸਾਧਨ ਕੀਤਾ ਹੈ ਤਾਂ ਗੁਰੂ ਜੀ ਨੇ ਬੜੇ ਠੰਡੇ ਹਿਰਦੇ ਨਾਲ ਪੀਰ ਨੂੰ ਕਿਹਾ ਕਿ ਪੀਰ ਜੀ ਬੈਠੋ ਧੀਰਜ ਤੇ ਪ੍ਰੇਮ ਨਾਲ ਹੀ ਬਚਨ ਬਿਲਾਵ ਕਰਾਂਗੇ ਆਪ ਜੀ ਪੀਰ ਹੋ ਤੇ ਪੀਰਾਂ ਨੂੰ ਕ੍ਰੋਧ ਕਰਨਾ ਚੋਬਾ ਨਹੀਂ ਦਿੰਦਾ ਕਿਉਂਕਿ ਈਰਖਾ ਬੜੀ ਬੁਰੀ ਵਸਤੂ ਹੈ ਮੈਂ ਤਾਂ ਸਿਰਫ ਉਹੀ ਕਰਦਾ ਹਾਂ ਜੋ ਮੇਰਾ ਨਿਰੰਕਾਰ ਮੈਨੂੰ ਕਰਨ ਵਾਸਤੇ ਕਹਿੰਦਾ ਹੈ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਚਾਰ ਪੀਰ ਗੁਰੂ ਜੀ ਦੇ ਸਾਹਮਣੇ ਬੈਠ ਗਏ ਤਾਂ ਉਹਨਾਂ ਵਿੱਚੋਂ ਇੱਕ ਬੋਲਿਆ ਕਿ ਸਾਡਾ ਪੀਰ ਅਬਦੁਲ ਸ਼ੁਕਰ ਦਿਨੇ ਹੀ ਰਾਤ ਪਾ ਸਕਦਾ ਹੈ ਦਰਖਤਾਂ ਨੂੰ ਇੱਕ ਪਲ ਵਿੱਚ ਪੁੱਟ ਸਕਦਾ ਹੈ ਅੰਨੇ ਨੂੰ ਸੁਜਾਖਾ ਤੇ ਸੁਜਾਖੇ ਨੂੰ ਅੰਨਾ ਕਰ ਸਕਦਾ ਹੈ ਤੁਸੀਂ ਦੱਸੋ ਤੁਸੀਂ ਕੀ ਕਰ ਸਕਦੇ ਹੋ ਪੀਰ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਇੱਕ ਸ਼ਬਦ ਉਚਾਰਿਆ ਆਪ ਕਰੇ ਸੱਚ ਅਲਖ ਅਪਾਰ ਮੈਂ ਕੀ ਕਰ ਸਕਦਾ ਹਾਂ ਬਲਕਿ ਤੁਹਾਡੇ ਪੀਰ ਕੋਈ ਕਰਾਮਾਤ ਦਿਖਾਉਣਾ ਗੁਰੂ ਜੀ ਦੇ ਇਹ ਸ਼ਬਦ ਸੁਣ ਕੇ ਪੀਰ ਨੇ ਕਿਹਾ ਕਿ ਜੇਕਰ ਤੁਸੀਂ ਸਾਡੇ ਪੀਰ ਅਬਦੁਲ ਸ਼ੁਕਰ ਦੀ ਕਰਾਮਾਤ ਦੇਖਣੀ ਹੈ ਤਾਂ ਆਓ ਬਾਹਰ ਖੁੱਲੀ ਥਾਂ ਤੇ ਚਲੋ ਗੁਰੂ ਜੀ ਉੱਠ ਗਏ ਤੇ ਪੀਰ ਵੀ ਤਿਆਰ ਹੋ ਗਏ ਸੰਗਤ ਗੁਰੂ ਜੀ ਤੇ ਪੀਰਾਂ ਦੇ ਪਿੱਛੇ-ਪਿੱਛੇ ਚੱਲ ਪਈ ਖੁੱਲੀ ਥਾਂ ਤੇ ਜਾ ਕੇ ਪੀਰ ਅਬਦੁਲ ਸ਼ੁਕਰ ਨੇ ਗੁਰੂ ਜੀ ਨੂੰ ਕਿਹਾ ਕਿ ਖੁਦਾ ਦੇ ਬੰਦੇ ਬਨਣ ਵਾਲੇ ਮੈਂ ਤੈਨੂੰ ਆਪਣੀ ਪਹਿਲੀ ਕਰਾਮਾਤ ਦਿਖਾਉਂਦਾ ਹਾਂ ਜਿਸ ਵਿੱਚ ਅਸਮਾਨ ਤੋਂ ਦੋ ਘੋੜੇ ਉਤਰਣਗੇ ਤੇ ਧਰਤੀ ਉੱਤੇ ਉੱਤਰ ਕੇ ਜ਼ਮੀਨ ਉੱਤੇ ਦੌੜਨਗੇ ਤੇ ਫਿਰ ਆਸਮਾਨ ਨੂੰ ਵਾਪਸ ਜਾਂਦੇ ਹੋਏ ਅਲੋਪ ਹੋ ਜਾਣਗੇ ਇਹ ਗੱਲ ਆਖਣ ਤੋਂ ਬਾਅਦ ਹੰਕਾਰੀ ਪੀਰ ਨੇ ਆਸਮਾਨ ਵੱਲ ਵੇਖਦੇ ਹੋਏ ਕਲਾਮ ਪੜਨੀ ਸ਼ੁਰੂ ਕਰ ਦਿੱਤੀ ਤਾਂ ਦੂਸਰੇ ਪਾਸੇ ਗੁਰੂ ਜੀ ਨੇ ਆਸਮਾਨ ਵੱਲ ਅੱਖ ਭਰ ਕੇ ਦੇਖਿਆ ਤੇ ਸੱਤ ਵਾਰੀ ਸਤ ਕਰਤਾਰ ਸਤ ਕਰਤਾਰ ਆਖਿਆ ਪੀਰ ਅਬਦੁਲ ਸ਼ੁਕਰ ਕਰੀਬ ਅੱਧਾ ਘੰਟਾ ਕਲਾਮ ਪੜਦਾ ਰਿਹਾ ਤੇ ਲੋਕ ਬੜੀ ਹੈਰਾਨੀ ਨਾਲ ਆਸਮਾਨ ਵੱਲ ਦੇਖਦੇ ਰਹੇ ਪਰ ਕੋਈ ਵੀ ਘੋੜਾ ਅਸਮਾਨ ਤੋਂ ਨਾ ਉਤਰਿਆ ਪੀਰ ਖੁਦ ਹੈਰਾਨ ਸੀ ਕਿਉਂਕਿ ਉਸ ਨੂੰ ਆਪਣੀ ਕਲਾਮ ਉੱਤੇ ਪੂਰਾ ਮਾਣ ਸੀ ਕਿ ਉਹ ਜਦੋਂ ਵੀ ਕਲਾਮ ਪੜ੍ਹਦਾ ਸੀ ਤਾਂ ਕਿਸੇ ਤਰ੍ਹਾਂ ਦੀ ਵੀ ਖੇੜ ਰਚਾ ਦਿੰਦਾ ਸੀ ਪਰ ਇਸ ਵਾਰ ਉਸ ਦੀ ਕਲਾਮ ਨੇ ਕੋਈ ਵੀ ਅਸਰ ਨਾ ਕੀਤਾ ਜਦੋਂ ਪੀਰ ਨੇ ਆਪਣੀ ਪੂਰੀ ਵਾਹ ਪੇਸ਼ ਲਗਾ ਲਈ ਤਾਂ ਅਖੀਰ ਵਿੱਚ ਉਹ ਸ਼ਰਮਿੰਦਾ ਹੋ ਗਿਆ ਜਿਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਉਹ ਖੁਦਾ ਦੇ ਬੰਦੇ ਖੁਦਾ ਦੀਆਂ ਬਰਕਤਾਂ ਤੇ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਬਲਕਿ ਬਹੁਤ ਹੀ ਨਿਮਾਣਾ ਬਣ ਕੇ ਰਹਿਣਾ ਚਾਹੀਦਾ ਹੈ ਖੁਦਾ ਦੀ ਬਖਸ਼ਿਸ਼ ਹੋਣ ਦੇ ਬਾਵਜੂਦ ਵੀ ਖੁਦਾ ਦਾ ਸਿਮਰਨ ਕਰਿਆ ਕਰ ਤੇ ਹਰ ਵੇਲੇ ਉਸ ਦਾ ਸ਼ੁਕਰਾਨਾ ਕਰਿਆ ਕਰ ਸ਼ਰਮਿੰਦਾ ਹੋਏ ਪੀਰ ਨੇ ਆਪਣੀ ਜਿੱਦ ਨਾ ਛੱਡੀ ਤੇ ਉਸਨੇ ਮੇਹਰਾਂ ਦੇ ਦਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪ ਪਰਖਣਾ ਚਾਹਿਆ ਤੇ ਉਸਨੇ ਆਖਿਆ ਕਿ ਜੇਕਰ ਤੁਸੀਂ ਵਲੀ ਹੋ ਤਾਂ ਕੋਠੜੀ ਵਿੱਚ ਬੈਠ ਕੇ ਸਾਡੇ ਨਾਲ ਤਪ ਕਰੋ ਤੁਹਾਨੂੰ ਸਾਡੇ ਨਾਲ ਪੂਰੇ 40 ਦਿਨ ਤੱਕ ਬੈਠ ਕੇ ਤਪ ਕਰਨਾ ਹੋਵੇਗਾ ਫਿਰ ਅਸੀਂ ਦੇਖਾਂਗੇ ਕਿ ਤੁਹਾਡੀ ਸਬਰ ਸੰਤੋਖ ਵਾਲੀ ਸ਼ਕਤੀ ਕਿੱਥੇ ਜਾਂਦੀ ਹੈ ਤਾਂ ਗੁਰੂ ਜੀ ਦੁਆਰਾ ਉਹਨਾਂ ਪੀਰਾਂ ਦੀ ਉਸ ਚੁਣੌਤੀ ਨੂੰ ਸਵੀਕਾਰ ਕਰ ਲਿਆ ਗਿਆ ਕਿਉਂਕਿ ਗੁਰੂ ਜੀ ਹੁਣ ਪੀਰਾਂ ਦਾ ਹੰਕਾਰ ਤੋੜ ਕੇ ਉਹਨਾਂ ਨੂੰ ਖੁਦਾ ਦੇ ਨਾਮ ਨਾਲ ਜੋੜਨਾ ਚਾਹੁੰਦੇ ਸਨ ਤਾਂ ਗੁਰੂ ਜੀ ਉਹਨਾਂ ਪੰਜ ਪੀਰਾਂ ਦੇ ਨਾਲ 40 ਦਿਨ ਦੀ ਤਪੱਸਿਆ ਕਰਨ ਵਾਸਤੇ ਵੱਖ-ਵੱਖ ਭੋਰਿਆਂ ਵਿੱਚ ਬੈਠ ਗਏ ਪੀਰਾ ਨੇ ਜੌਂ ਦੇ ਦਾਣੇ ਤੇ ਪਾਣੀ ਨਾਲ 40 ਦਿਨ ਦੀ ਤਪੱਸਿਆ ਪੂਰੀ ਕੀਤੀ ਪਰ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿਰਫ ਪਰਮਾਤਮਾ ਦੇ ਨਾਮ ਦੇ ਸਹਾਰੇ ਹੀ 40 ਦਿਨ ਕੱਟੇ 40 ਦਿਨਾਂ ਬਾਅਦ ਜਦੋਂ ਪੀਰ ਤੇ ਗੁਰੂ ਨਾਨਕ ਦੇਵ ਜੀ ਬਾਹਰ ਆਏ ਤਾਂ ਪੀਰਾਂ ਦੇ ਸਰੀਰ ਨਿਰਬਲ ਤੇ ਚਿਹਰੇ ਮੁਰਝਾਏ ਹੋਏ ਸਨ ਪਰ ਗੁਰੂ ਜੀ ਦੇ ਚਿਹਰੇ ਦਾ ਨੂਰ ਉਸੇ ਤਰ੍ਹਾਂ ਹੀ ਖੜਿਆ ਹੋਇਆ ਸੀ ਤੇ ਸਰੀਰ ਵੀ ਚੜ੍ਹਦੀ ਕਲਾ ਵਿੱਚ ਸੀ ਜਦੋਂ ਪੀਰਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਦੁਆਰਾ ਬਿਨਾਂ ਕੁਝ ਖਾਦੇ ਪੀਤੇ ਹੀ 40 ਦਿਨ ਤਪ ਕੀਤਾ ਗਿਆ ਹੈ ਤਾਂ ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਗੁਰੂ ਜੀ ਨੂੰ ਖੁਦਾ ਦੇ ਨਾਮ ਨਾਲ ਜੁੜ ਕੇ ਲੋਕਾਂ ਦੀ ਭਲਾਈ ਕਰਨ ਦਾ ਵਚਨ ਦਿੱਤਾ ਗੁਰੂ ਪਿਆਰਿਓ ਸਾਖੀ ਜੇਕਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਸਤ ਨਾਮ ਸ੍ਰੀ ਵਾਹਿਗੁਰੂ